ਆਹ ਵੀ ਪਹਿਲਾ ਕਲਚਰ ਹੁੰਦਾ ਸੀ, ਆਹ ਗੱਡੇ ਗੁੱਡੇ ਹੁੰਦੇ ਸੀ ਜਿਹੜੇ, ਜਦੋਂ ਆਮ ਮੇਲਾ ਗੇਲਾ ਹੋਣਾ ਵਿਸਾਖੀ ਦਾ ਜਾਂ ਕੋਈ ਵਿਆਹ ਸ਼ਾਦੀ, ਤੇ ਗੱਭਰੂ ਐ ਐ ਜਿਹੜਾ ਉਹ ਭੰਗੜੇ ਭੁੰਗੜੇ ਪਾਉਂਦੇ ਹੁੰਦੇ ਸੀਗੇ। ਇਹ ਚੀਜ਼ਾਂ ਉਸ ਸਮੇਂ ਆਮ ਸੀ। ਅੱਜ ਤੇ ਆਪਾਂ ਨੂੰ ਦੇਖਣ ਨੂੰ ਬੜੀਆਂ ਵਿਲੱਖਣ ਜਿਹੀਆਂ ਲੱਗਦੀਆਂ ਨਾ, ਪਰ ਇਹ ਚੀਜ਼ਾਂ ਉਦੋਂ ਆਮ ਸੀ। ਇੱਕ ਚੀਜ਼ ਹੋਰ ਤੁਹਾਨੂੰ ਵਿਖਾਉਣਾ, ਜਿਹੜੀਆਂ ਆਮ ਜ਼ਿਆਦੀਆਂ ਉਦੋਂ ਪ੍ਰਚਲਿਤ ਹੁੰਦੀਆਂ ਚੀਜ਼ਾਂ ਤੇ ਆਮ ਜ਼ਿਆਦੀਆਂ ਲੋਕਾਂ ਵੱਲੋਂ ਕੀਤੀਆਂ ਜਾਂਦੀਆਂ ਸੀਗੀਆਂ, ਆਹ ਜਿਹੜੀਆਂ ਜੀ। ਸੋ ਪਾਥੀਆਂ ਨੂੰ ਐਵੇਂ ਕੰਧਾਂ ਦੇ ਉੱਪਰ ਚਿਪਕਾਇਆ ਜਾਂਦਾ ਸੀਗਾ। ਦੋ ਚੌਂ ਉਦੋਂ ਕੰਧ ਨਾਲੋਂ ਪਾਥੀ ਜ਼ਿਆਦਾ ਪਿਆਰੀ ਹੁੰਦੀ ਸੀ, ਕਿਉਂਕਿ ਬੀਬੀਆਂ ਨੂੰ ਰਾਸ਼ਨ ਪਾਣੀ ਪਕਾਉਣ ਦੇ ਵਿੱਚ ਪਾਥੀਆਂ ਹੀ ਰੋਜ਼ ਕੰਮ ਆਉਂਦੀਆਂ ਸੀਗੀਆਂ। ਤੇ ਅੱਜ ਕੱਲ੍ਹ ਤੇ ਕੰਧਾਂ ਹੀ ਜ਼ਿਆਦੀਆਂ ਪਿਆਰੀਆਂ ਹੋ ਗਈਆਂ ਆਪਾਂ ਨੂੰ, ਵੀ ਆਪਾਂ ਕਹਿੰਦੇ ਗੋਹਾ ਮਾੜਾ ਤੇ ਕੰਧਾਂ ਚੰਗੀਆਂ, ਪਰ ਨਹੀਂ, ਉਦੋਂ ਇਹ ਚੀਜ਼ਾਂ ਜ਼ਿਆਦੀਆਂ ਪਿਆਰੀਆਂ ਹੁੰਦੀਆਂ ਸੀ, ਕਿਉਂਕਿ ਰੋਟੀ ਰਿਜ਼ਕ ਸਾਰਾ ਇਸੇ ਤੇ ਹੁੰਦਾ ਸੀ।